ਸਤਿ ਸ਼੍ਰੀ ਅਕਾਲ ਦੋਸਤੋ, PENDU ZIMIDAAR ਫੇਸਬੁੱਕ ਪੇਜ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਜੀ Gurdev Singh ਤੇ ਅੱਜ ਇੱਕ ਵਾਰ ਫਿਰ ਤੁਹਾਡੇ ਲਈ ਤੁਹਾਡਾ ਲੋੜੀਂਦਾ ਸਮਾਨ ਲੈ ਕੇ ਆਇਆ ਜੀ। ਜੋ ਵੀ ਮੇਰੇ ਘੋੜਾ ਪਾਲਕ ਵੀਰ ਨੇ, ਜੋ ਘੋੜੇ ਰੱਖਦੇ ਨੇ, ਘੋੜੇ ਪਾਲਦੇ ਨੇ, ਘੋੜਿਆਂ ਲਈ ਸਾਨੂੰ ਘੋੜਿਆਂ ਦੀਆਂ ਕਾਠੀਆਂ, ਘੋੜਿਆਂ ਦੀਆਂ ਲਗਾਮਾਂ, ਘੋੜਿਆਂ ਦੇ ਧਲਿਆਰੇ, ਘੋੜਿਆਂ ਦੇ ਖਰਖਰੇ ਬੁਰਸ਼, ਬਹੁਤ ਕੁਝ ਚਾਹੀਦਾ ਹੁੰਦਾ ਹੈ। ਤੇ ਅਸੀਂ ਹਮੇਸ਼ਾ ਵੇਖਦੇ ਰਹਿੰਦੇ ਹਾਂ ਕਿ ਇਹ ਸਮਾਨ ਕਿੱਥੋਂ ਮਿਲੇਗਾ। ਜੀ ਹਾਂ, ਹੁਣ ਤੁਹਾਨੂੰ ਇਹ ਸਾਰਾ ਸਮਾਨ ਘੋੜਿਆਂ ਦਾ ਤੁਹਾਡੇ ਘਰ ਬੈਠੇ ਹੀ ਭੇਜ ਦੇਵਾਂਗੇ ਜੀ। ਤੁਸੀਂ ਜੁੜਨਾ ਹੈ ਸਾਡੀ ਇਸ ਵੀਡੀਓ ਨਾਲ, ਪੂਰੀ ਡਿਟੇਲ ਤੁਹਾਨੂੰ ਮਿਲ ਜਾਏਗੀ। ਸਕਰੀਨ ਤੇ ਨੰਬਰ ਦਿੱਤਾ ਗਿਆ, ਕੋਈ ਵੀ ਘੋੜੇ ਦਾ ਸਮਾਨ, ਘੋੜੇ ਦੀ ਕਾਠੀ ਚਾਹੀਦੀ ਹੈ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਆਓ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ। ਦੋਸਤੋ, ਮੈਂ ਜੀ Gurdev Singh ਤੇ ਮੇਰਾ ਨਗਰ ਹੈ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਏਅਰਪੋਰਟ ਦੇ ਲਾਗੇ ਮੈਂ ਰਹਿੰਦਾ ਜੀ। ਆਪਣੇ ਕੋਲ ਮਿਲਦਾ ਜੀ ਘੋੜਿਆਂ ਦਾ ਬਹੁਤ ਹੀ ਟੌਪ ਕੁਆਲਿਟੀ ਦਾ ਬਹੁਤ ਹੀ ਚੰਗਾ ਸਮਾਨ। ਜਿਵੇਂ ਇਹ ਤੁਸੀਂ ਦੇਖ ਰਹੇ ਹੋ, ਇਹ ਆ ਸਾਡੇ ਕੋਲ ਜੀ ਲੈਦਰ ਪਲੱਸ ਰੱਸੀ ਵਾਲਾ ਹੋਲਟਰ, ਜਿਹੜਾ ਫੁੱਲ ਸਾਈਜ਼ ਦਾ ਹੋਲਟਰ ਹੈ। ਜਿਵੇਂ ਆਪਣੇ ਕੋਲ ਵੱਡੇ ਕੱਦ ਦੇ ਵੱਡੇ ਸਾਹਣ ਘੋੜੇ ਨੇ ਜਾਂ ਵੱਡੇ ਕੱਦ ਦੀਆਂ ਘੋੜੀਆਂ ਨੇ ਜਿਨ੍ਹਾਂ ਦੇ ਮੂੰਹ ਬਹੁਤ ਭਾਰੇ ਆ ਤੇ ਹੋਲਟਰ ਛੋਟੇ ਪੈ ਜਾਂਦੇ ਆ, ਉਹਨਾਂ ਲਈ ਫੁੱਲ ਸਾਈਜ਼ ਦਾ ਇਹ ਬਹੁਤ ਸੋਹਣਾ ਕਲਰਫੁੱਲ ਲੈਦਰ ਪਲੱਸ ਰੱਸੀ ਵਾਲਾ ਹੋਲਟਰ ਲੈ ਕੇ ਆਏ ਜੀ। ਇਹ ਤੁਸੀਂ ਵੇਖ ਸਕਦੇ ਹੋ। ਇਹਦੇ ਵਿੱਚ ਵੀ ਸਾਨੂੰ ਅਲੱਗ-ਅਲੱਗ ਕਲਰ, ਜਿਵੇਂ ਲਾਲ ਕਲਰ, ਨੀਲਾ colour, orange colour, green colour ਮਿਲ ਜਾਏਗਾ। ਇਸ ਤੋਂ ਇਲਾਵਾ ਆਪਣੇ ਕੋਲ ਟਰੀਲੈਸ ਸੈਡਲ, ਜਿਵੇਂ ਆਪਾਂ ਨੂੰ ਸਵਾਰੀ ਵਾਸਤੇ ਕਾਠੀ ਚਾਹੀਦੀ ਹੁੰਦੀ ਹੈ, ਤੁਸੀਂ ਆਹ ਦੇਖੋ ਜੀ, ਬਹੁਤ ਸੋਹਣੀ ਕਾਠੀ। ਪਹਿਲੀਆਂ ਵੀਡੀਓ 'ਚ ਵੀ ਤੁਸੀਂ ਇਹ ਕਾਠੀ ਵੇਖੀ ਹੋਈ ਹੈ, ਇੱਕ ਵਾਰ ਫਿਰ ਤੁਹਾਨੂੰ ਦਿਖਾ ਰਿਹਾ। ਬਲੈਕ ਤੇ ਰੈੱਡ ਦੋਵਾਂ ਦਾ ਕੰਬੀਨੇਸ਼ਨ ਬਹੁਤ ਹੀ ਚੰਗਾ ਹੈ। ਇਹਦੇ ਨਾਲ ਦੋਸਤੋ ਰਕਾਬਾਂ ਨਾਲ ਮਿਲਣਗੀਆਂ, ਤੰਗ ਤੁਹਾਨੂੰ ਨਾਲ ਮਿਲੇਗਾ। ਇਹ ਕਾਠੀ ਕੱਲੀ ਵੀ ਲੈ ਸਕਦੇ ਆ, ਪੂਰਾ ਸੈੱਟ ਲੈਣਾ ਹੋਵੇ, ਜਿੱਦਾਂ ਕਿ ਕਾਠੀ ਦੇ ਥੱਲੇ ਪਾਉਣ ਵਾਲਾ ਗੱਦਾ, ਇਹ ਹੁੰਦਾ ਜੀ ਸੈਡਲ ਪੈਡ। ਜੇ ਤੁਹਾਨੂੰ ਕਾਠੀ ਦੇ ਨਾਲ ਪਾਉਣ ਵਾਸਤੇ ਸੈਡਲ ਪੈਡ ਚਾਹੀਦਾ, ਤੁਸੀਂ ਇਹ ਵੀ ਲੈ ਸਕਦੇ ਆ, ਕਾਠੀ ਲੈ ਸਕਦੇ ਆ। ਇਹਦੇ ਨਾਲ ਆਪਾਂ ਤੁਹਾਨੂੰ ਲਗਾਮ ਜਿਹੜੀ ਆ ਉਹ ਦੇ ਸਕਦੇ ਆ, ਪੈਰਾਂ ਦੇ ਬੰਨ੍ਹਣ ਵਾਲੀਆਂ ਘੋੜਿਆਂ ਦੀਆਂ ਪੱਟੀਆਂ। ਆਓ ਜੀ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਪੈਰਾਂ ਵਾਲੀਆਂ ਪੱਟੀਆਂ। ਜਿਵੇਂ ਲਾਲ ਰੰਗ ਦਾ ਇਹ ਪੈਕੇਟ ਹੈ ਜੀ, ਇਹ ਤੁਸੀਂ ਦੇਖੋ, ਇਹ ਮੈਚਿੰਗ ਸੈੱਟ ਤੁਸੀਂ ਬਣਵਾ ਸਕਦੇ ਆ। ਇਹ ਪੂਰੀ ਕਿੱਟ ਤੁਹਾਨੂੰ ਮਿਲ ਜੇਗੀ। ਲੈਦਰ ਦੀ ਕਾਠੀ ਦੋਸਤੋ ਮਿਲ ਜੇਗੀ। ਇਸ ਤੋਂ ਇਲਾਵਾ ਆਪਣੇ ਕੋਲ ਬਾਇਓਥੀਨ ਦੇ ਵਿੱਚ ਲਗਾਮ ਸੈੱਟ, ਜਿਵੇਂ ਆਹ ਆਪਣੇ ਕੋਲ ਲਾਲ ਤੇ ਕਾਲੀ ਕਾਠੀ, ਇਹ ਲਾਲ ਰੰਗ ਦਾ ਆਪਾਂ ਨੂੰ ਲਗਾਮ ਸੈੱਟ ਹੈ। ਇਹ ਪੂਰਾ ਕੰਪਲੀਟ ਵੀ ਤੁਸੀਂ ਲੈ ਸਕਦੇ ਆ। ਇਹ ਇਕੱਲੇ ਲਗਾਮ ਸੈੱਟ ਚਾਹੀਦੇ ਹੋਣ ਸਵਾਰੀ ਵਾਸਤੇ, ਇਹ ਵੀ ਮਿਲ ਜਾਣਗੇ। ਇਸ ਤੋਂ ਇਲਾਵਾ ਦੋਸਤੋ ਆਪਣੇ ਕੋਲ ਨਾਇਲੋਨ ਦੇ ਧਲਿਆਰੇ ਤੁਹਾਨੂੰ ਮਿਲ ਜਾਣਗੇ ਜੀ। ਇਹਦੇ ਵਿੱਚ ਵੀ ਲਾਲ ਤੇ ਕਾਲੇ ਦੋਨੇ ਰੰਗ ਅਵੇਲੇਬਲ ਨੇ। ਥੋੜ੍ਹਾ ਜਿਹਾ ਕੋਲੇ ਕਰਕੇ ਵੀ ਤੁਹਾਨੂੰ ਦਿਖਾ ਦਿੰਦਾ। ਇਹਦੇ ਵਿੱਚ ਦੋਸਤੋ ਬਹੁਤ ਸੋਹਣੇ ਬਲੈਕ ਕਲਰ ਦੇ ਮਜ਼ਬੂਤ ਫੁੱਲ ਸਾਈਜ਼ ਦੇ ਧਲਿਆਰੇ ਨੇ, ਇਹ ਤੁਸੀਂ ਵੇਖ ਲਿਓ। ਇਸ ਵਾਰ ਇਹਨੂੰ ਪਾਲਿਸ਼ ਕੀਤਾ ਗਿਆ ਜੀ ਤਾਂਬੇ ਰੰਗ ਦਾ। ਕਈ ਵਾਰ ਇਹ ਪਿੱਤਲ ਰੰਗ ਦੇ ਆਉਂਦੇ ਨੇ, ਇਸ ਵਾਰ ਇਹਨੂੰ ਤਾਂਬੇ ਵਾਲਾ ਪੇਂਟ ਕੀਤਾ। ਥੱਲੇ ਲੋਹਾ ਹੀ ਹੈ ਪਰ ਇਹਦੇ ਉੱਤੇ ਤਾਂਬੇ ਦਾ ਪੇਂਟ ਹੈ ਤਾਂ ਬਹੁਤ ਸੋਹਣੀ ਜਿਹੜੀ ਚਮਕ ਦੇ ਰਿਹਾ, ਬਹੁਤ ਸੋਹਣੀ ਸ਼ਾਈਨਿੰਗ ਇਹਦੀ ਆ ਰਹੀ ਹੈ। ਬਲੈਕ ਕਲਰ ਦੇ ਨਾਇਲੋਨ ਦੇ ਧਲਿਆਰੇ ਨੇ। ਇਸ ਤੋਂ ਇਲਾਵਾ ਤੁਸੀਂ ਲੈ ਸਕਦੇ ਹੋ ਜੀ ਆਪਣੇ ਕੋਲ ਲੈਦਰ ਦੀਆਂ ਲਗਾਮਾਂ, ਇਹ ਵੇਖੋ ਜੀ, ਇਹ ਬ੍ਰਾਈਡਲ ਸੈੱਟ ਹੈ ਜਿਹਦੇ ਵਿੱਚ ਤੁਸੀਂ ਕੰਡਿਆਲਾ ਪਾਉਣਾ ਹੈ, ਘੋੜੇ ਤੇ ਸਵਾਰੀ ਕਰਨੀ ਹੈ। ਇਹ ਕੰਪਲੀਟ ਸੈੱਟ ਹੈ ਲੈਦਰ ਦਾ, ਠੀਕ ਹੈ ਜੀ। ਇਹਨੂੰ ਸਿਰਦਵਾਲ ਬ੍ਰਾਈਡਲ ਸੈੱਟ ਵੀ ਕਹਿ ਦਿੰਦੇ ਆ। ਇਹ ਵੀ ਆਪਾਂ ਰੈਗੂਲਰ ਆਪਣੇ ਘਰਾਂ 'ਚ ਯੂਜ਼ ਕਰਨਾ ਹੋਵੇ ਸਵਾਰੀ ਵਾਸਤੇ, ਤੁਸੀਂ ਇਹ ਸੈੱਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਦੋਸਤੋ, ਮੇਰਾ ਪਤਾ ਦੁਬਾਰਾ ਦੱਸਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਹਵਾਈ ਅੱਡਾ ਨੇੜੇ ਸ਼ਿਵਾ ਇਨਕਲੇਵ ਸਾਡੀ ਕਲੋਨੀ ਹੈ, ਇੱਥੇ ਮੇਰਾ ਘਰ ਹੈ। ਘਰ ਦੇ ਵਿੱਚ ਹੀ ਮੈਂ ਘੋੜਿਆਂ ਦਾ ਸਮਾਨ ਰੱਖਿਆ ਹੋਇਆ। ਤੁਸੀਂ ਆਪਣੇ ਕੋਲ ਕੋਈ ਵੀ ਚੀਜ਼ ਚਾਹੀਦੀ ਹੋਵੇ, ਤੁਸੀਂ ਆਪਣੇ ਕੋਲ ਆਨਲਾਈਨ ਮੰਗਾ ਸਕਦੇ ਆ। ਇਹਦੇ ਵਿੱਚ ਕਾਠੀ ਦੇ ਵਿੱਚ ਇੱਕ ਕਲਰ ਆਪਣੇ ਕੋਲ ਇਸ ਵਾਰ ਹੋਰ ਆਇਆ, ਜਿਹੜਾ ਕਿ ਕਾਫੀ ਸਮੇਂ ਬਾਅਦ ਆਇਆ ਜੀ। ਇਸ ਕਲਰ ਦੀ ਡਿਮਾਂਡ ਵੀ ਰਹਿੰਦੀ ਹੈ, ਪਰ ਇਸ ਵਾਰ ਪਹਿਲਾਂ ਆਪਣੇ ਕੋਲ ਲਾਲ ਤੇ ਕਾਲਾ ਰੰਗ ਹਮੇਸ਼ਾ ਆਉਂਦਾ ਹੈ, ਇਸ ਵਾਰ ਆਪਣੇ ਕੋਲ ਨੀਲਾ ਰੰਗ ਆਇਆ ਜੀ। ਇਹ ਵੀ ਬਹੁਤ ਸੋਹਣਾ ਕਲਰ ਹੈ, ਕਾਲੀ ਉੱਪਰ ਕਾਠੀ ਲੱਗੀ ਹੋਈ ਹੈ, ਨੀਲਾ ਰੰਗ ਨਾਲ ਹੈ। ਇਹਦੇ ਵਿੱਚ ਵੀ ਤੁਹਾਨੂੰ ਮੈਚਿੰਗ ਸੈੱਟ ਮਿਲ ਸਕਦਾ ਜੀ। ਇਸ ਤੋਂ ਇਲਾਵਾ ਟਰੀਲੈਸ ਸੈਡਲ ਦੇ ਵਿੱਚ ਦੋਸਤੋ ਕਾਲੀ ਰੰਗ ਦੀ ਕਾਠੀ, ਇੱਕ ਰੰਗ ਕਾਲੀ, ਇਹ ਵੀ ਚੈੱਕ ਕਰ ਲਓ ਜੀ। ਆਪਣੇ ਕੋਲ ਇਸ ਵੇਲੇ ਤਿੰਨ ਕਲਰ ਅਵੇਲੇਬਲ ਨੇ ਬਿਲਕੁਲ ਜੀ। ਪਿਓਰ ਕਾਲੀ ਮਿਲ ਜੂਗੀ, ਲਾਲ ਤੇ ਕਾਲੀ ਮਿਲ ਜੇਗੀ ਤੇ ਨੀਲੀ ਮਿਲ ਜੇਗੀ। ਇਸ ਰੰਗ ਦੇ ਸੈਡਲ ਸੈੱਟ ਆਪਣੇ ਕੋਲ ਅਵੇਲੇਬਲ ਨੇ। ਹਾਂਜੀ ਦੋਸਤੋ, ਇਹ ਨੇ ਜੀ ਰਾਈਡਿੰਗ ਵਾਲੀਆਂ ਸਟਿਕਸ। ਜਦੋਂ ਆਪਾਂ ਘੋੜਿਆਂ ਤੇ ਰਾਈਡਿੰਗ ਕਰਦੇ ਹਾਂ, ਸਾਨੂੰ ਉਦੋਂ ਸਟਿੱਕ ਦੀ ਲੋੜ ਹੁੰਦੀ ਹੈ, ਜਾਂ ਵੈਸੇ ਵੀ ਲੰਜਿੰਗ ਦਿੰਦੇ ਹਾਂ ਜਾਨਵਰ ਨੂੰ, ਖੁੱਲ੍ਹੇ ਪੈਡਕ ਦੇ ਵਿੱਚ ਭਜਾਉਣਾ ਹੋਵੇ, ਉਦੋਂ ਵੀ ਸਾਨੂੰ ਸਟਿੱਕ ਦੀ ਲੋੜ ਪੈਂਦੀ ਹੈ। ਬਹੁਤ ਸੋਹਣੀਆਂ, ਬਹੁਤ ਮਜ਼ਬੂਤ, ਬਹੁਤ ਹੀ ਫਲੈਕਸੀਬਲ ਸਟਿੱਕਾਂ ਜੀ। ਆਪਾਂ ਇੱਦਾਂ ਫੋਲਡ ਕਰਕੇ, ਪੈਕ ਕਰਕੇ, ਡੱਬੇ 'ਚ ਪਾ ਕੇ ਭੇਜ ਵੀ ਦਿੰਦੇ ਹਾਂ ਜੀ। ਬਾਕੀ ਬਹੁਤ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ। ਮੇਰਾ ਬਹੁਤ ਸਾਰਾ ਸਮਾਨ ਅੰਮ੍ਰਿਤਸਰ ਤੋਂ ਪੂਰੇ ਇੰਡੀਆ ਦੇ ਵਿੱਚ ਇਸ ਵੇਲੇ ਕੋਰੀਅਰ ਜਾ ਰਿਹਾ ਜੀ। ਬਹੁਤ ਸਾਰੇ ਭਰਾ ਪੰਜਾਬ ਤੋਂ ਨੇ, ਜਿਵੇਂ ਮੈਂ ਅੰਮ੍ਰਿਤਸਰ ਬੈਠਾ ਹੋਇਆ, ਪਟਿਆਲੇ ਤੱਕ ਕੋਰੀਅਰ ਕਰ ਰਿਹਾ ਜੀ। ਆਪਣਾ ਇੱਧਰ ਮਾਲਵਾ ਏਰੀਆ ਤੁਹਾਡਾ ਮੁਕਤਸਰ, ਬਠਿੰਡਾ ਆਪਣੇ ਕੋਲ ਸਮਾਨ ਜਾ ਰਿਹਾ ਜੀ। ਮੋਗੇ ਬਹੁਤ ਸਮਾਨ ਜਾਂਦਾ, ਜਲੰਧਰ ਏਰੀਏ 'ਚ ਸਮਾਨ ਜਾ ਰਿਹਾ, ਮੋਹਾਲੀ, ਚੰਡੀਗੜ੍ਹ ਏਰੀਏ 'ਚ ਬਹੁਤ ਸਮਾਨ ਜਾ ਰਿਹਾ ਜੀ। ਗੁਜਰਾਤ ਏਰੀਏ 'ਚ ਆਪਾਂ ਕੋਰੀਅਰ ਕਰ ਚੁੱਕੇ ਹਾਂ, ਮਹਾਰਾਸ਼ਟਰ ਕਰ ਚੁੱਕੇ ਹਾਂ। ਹੁਣ ਤਾਂ ਜਿਹੜੇ ਆਪਣੇ ਪੰਜਾਬ ਦੇ ਪੰਜਾਬੀ ਐਨ ਆਰ ਆਈ ਭਰਾ ਨੇ, ਜਿਹੜੇ U K, U S A 'ਚ ਵੀ ਬੈਠੇ ਨੇ, ਉਹਨਾਂ ਨੇ ਆਪਣੇ ਕੋਲ ਇੱਥੋਂ ਮੇਰੇ ਕੋਲੋਂ ਯੂ ਐਸ ਏ ਤੱਕ ਸਮਾਨ ਮੰਗਵਾਇਆ ਤੇ ਕੁਆਲਿਟੀ ਬਹੁਤ ਪਸੰਦ ਕੀਤੀ ਹੈ ਜੀ। ਦੋਸਤੋ, ਆਪਣੇ ਕੋਲ ਲੈਦਰ ਦੇ ਸ਼ੋਅ ਹੋਲਡਰ ਵੀ ਆਏ ਹੋਏ ਨੇ ਨਾ ਨਵੇਂ ਸਮਾਨ, ਤਿੰਨ ਡੱਬੇ ਨਵੇਂ ਆਏ ਜੀ, ਜਿਨ੍ਹਾਂ ਦਾ ਸਮਾਨ ਹਜੇ ਖੋਲ੍ਹ ਕੇ ਅਸੀਂ ਬਣਾਉਣਾ ਹੈ। ਜਿਵੇਂ ਆ ਖੁੱਲ੍ਹੇ ਪੀਸ ਪਿੱਛੋਂ ਰੈਡੀ ਹੋ ਕੇ ਆਉਂਦੇ ਆ, ਫਿਰ ਆਪਾਂ ਇਹਦੇ ਵਿੱਚ ਚੈਨ ਪਾ ਕੇ ਇਹਨੂੰ ਰੈਡੀ ਕਰਕੇ ਦੇਣਾ ਹੁੰਦਾ। ਇਹਦੇ ਵਿੱਚ ਪਿਓਰ ਤੁਹਾਨੂੰ ਪਿੱਤਲ ਦੀ ਚੈਨ ਮਿਲੇਗੀ ਜੀ। ਬਹੁਤ ਚੰਗਾ, ਬਹੁਤ ਪਤਲਾ ਲੈਦਰ ਦਾ ਇਹ ਸ਼ੋਅ ਹੋਲਡਰ ਹੈ। ਇਹ ਰੱਸੀ ਵਾਲਾ ਸ਼ੋਅ ਹੋਲਡਰ ਆਇਆ ਜੀ, ਬਹੁਤ ਸੋਹਣਾ, ਇਹਦੇ ਨਾਲ ਵੀ ਚੈਨ ਬਹੁਤ ਚੰਗੀ ਹੈ, ਪਤਲਾ ਇਹ ਰੱਸੀ ਦਾ ਸ਼ੋਅ ਹੋਲਡਰ ਹੈ, ਇਹ ਵੀ ਤੁਸੀਂ ਲੈ ਸਕਦੇ ਆ। ਆਪਣੇ ਕੋਲ ਦੋਸਤੋ ਖਰਖਰਾ, ਬੁਰਸ਼, ਇਹ ਵਾਈਪਰ ਆ, ਘੋੜੇ ਨੂੰ ਨਵ੍ਹਾਉਣ ਤੋਂ ਬਾਅਦ ਉਹਦੇ ਸਰੀਰ ਚੋਂ ਪਾਣੀ ਖਿੱਚ ਕੇ ਕੱਢਣਾ ਹੋਵੇ, ਤੁਸੀਂ ਇਹ ਵਰਤ ਸਕਦੇ ਆ ਜੀ। ਆਪਣੇ ਕੋਲ ਤੁਸੀਂ ਰੈਗੂਲਰ ਸਮਾਨ ਜਿਹੜਾ ਵੀ ਯੂਜ਼ ਕਰਦੇ ਆ ਆਪਣੇ ਘਰਾਂ ਦੇ ਵਿੱਚ, ਸਾਰਾ ਹੀ ਸਮਾਨ ਆਪਣੇ ਕੋਲ ਅਵੇਲੇਬਲ ਹੁੰਦਾ ਹੈ। ਤੁਸੀਂ ਫੋਨ ਕਰਕੇ ਆਪਣੇ ਨਾਲ ਸੰਪਰਕ ਕਰੋ, WhatsApp ਦੇ ਉੱਤੇ ਤੁਸੀਂ ਸਮਾਨ ਲੈ ਸਕਦੇ ਹੋ। ਕਿਸੇ ਚੀਜ਼ ਦੀ ਲੋੜ ਹੈ ਤਾਂ ਤੁਸੀਂ ਮੈਨੂੰ ਵੀਡੀਓ ਕਾਲ ਕਰਕੇ ਵੀ ਸਮਾਨ ਨੂੰ ਪਸੰਦ ਕਰ ਸਕਦੇ ਹੋ। ਇਹ ਦੇਖੋ ਜੀ, ਲੈਦਰ ਦੇ ਵਿੱਚ ਇਹ ਹੈ ਲੈਦਰ ਦੇ ਵਿੱਚ ਬਣਿਆ ਹੋਇਆ ਧਲਿਆਰਾ ਕਹਿ ਦਿੰਦੇ ਆ, ਹੋਲਟਰ ਕਹਿ ਦਿੰਦੇ ਆ, ਠੀਕ ਹੈ ਜੀ। ਜਦੋਂ ਆਪਾਂ ਰੈਗੂਲਰ ਘੋੜੇ ਨੂੰ ਪਾ ਕੇ ਰੱਖਣਾ ਹੋਵੇ, ਤੁਸੀਂ ਲੈਦਰ ਦਾ ਧਲਿਆਰਾ ਵੀ ਆਪਣੇ ਕੋਲ ਲੈ ਸਕਦੇ ਆ। ਇਹਦੇ ਵਿੱਚ ਬਰਾਊਨ ਤੇ ਬਲੈਕ ਦੋਵੇਂ ਕਲਰ ਅਵੇਲੇਬਲ ਨੇ। ਤੇ ਦੋਸਤੋ, ਤਕਰੀਬਨ ਜੋ ਵੀ ਲੋਹੇ ਦਾ ਖਰਖਰਾ, ਲੈਦਰ ਦੀ ਕਾਠੀ, ਟਰੀਲੈਸ ਸੈਡਲ, ਗੱਦੇ, ਤੁਹਾਨੂੰ ਗੱਦੇ ਦਿਖਾਉਣੇ ਆ ਜੀ। ਇਹਨੂੰ ਕਹਿੰਦੇ ਆ ਜੀ bare back riding saddle pad, ਠੀਕ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਨਾਲ ਰਕਾਬਾਂ ਮਿਲ ਜਾਣਗੀਆਂ। ਇਹ ਬਹੁਤ ਚੰਗਾ ਵਧੀਆ ਉੱਤੇ ਦਰੀ ਲੱਗੀ ਹੋਈ ਹੈ ਜੀ, ਦਰੀ ਵਾਲਾ ਗੱਦਾ ਜੀ, ਥੱਲੇ ਫਰ ਲੱਗੀ ਹੋਈ ਆ, ਬਹੁਤ ਸੋਹਣਾ ਸ਼ਨੀਲ ਦਾ ਕੱਪੜਾ ਲੱਗਾ ਹੋਇਆ। ਇਹ ਤੰਗ ਹੈ ਜੀ, ਪੇਟ ਦੇ ਥੱਲੋਂ ਦੀ ਕੱਸਣ ਵਾਲਾ ਇਹ ਤੰਗ ਹੈ, ਨਾਲ ਦੋ ਰਕਾਬਾਂ ਤੇ ਨਾਲ ਇਹ ਗੱਦਾ ਵੀ ਤੁਹਾਨੂੰ ਬੇਅਰ ਬੈਕ ਸੈਡਲ ਆਪਣੇ ਕੋਲ ਮਿਲ ਜਾਏਗਾ। ਇਸ ਤੋਂ ਇਲਾਵਾ ਹੋਰ ਵੀ ਘੋੜਿਆਂ ਤੋਂ ਜੋ ਵੀ ਸਮਾਨ ਚਾਹੀਦਾ ਉਹ ਸਾਰਾ ਆਪਣੇ ਕੋਲ ਅਵੇਲੇਬਲ ਹੈ। ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ, nine seven eight one nine nine zero four zero six, nine seven eight one nine nine zero four zero six। ਤੇ ਮੈਂ ਜੀ Gurdev Singh, ਬਹੁਤ ਧੰਨਵਾਦ ਸਾਡੀ ਵੀਡੀਓ ਨਾਲ ਜੁੜਨ ਲਈ। Thank you.